ਨਾ ਕੋਈ ਪੁੱਛਦਾ ਸੀ ਬਾਤ, ਦੁੱਖਾਂ ਦੀ ਸੀ ਕਾਲੀ ਰਾਤ। ਹੋ ਨਾ ਕੋਈ ਪੁੱਛਦਾ ਸੀ ਬਾਤ, ਦੁੱਖਾਂ ਦੀ ਸੀ ਕਾਲੀ ਰਾਤ। ਨਾ ਕੋਈ ਪੁੱਛਦਾ ਸੀ ਬਾਤ, ਦੁੱਖਾਂ ਦੀ ਸੀ ਕਾਲੀ ਰਾਤ। ਹੋਇਆ ਉਪਕਾਰ ਸਾਡੇ ਭੀਮ ਵਿਦਵਾਨ ਦਾ। ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ? ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ? ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ? ਇਹ ਤੇ ਉਹਨੂੰ ਹੀ ਪਤਾ ਸੀ ਕਿਵੇਂ ਕੀਤੇ ਸੀ ਵਸੀਲੇ। ਉਹਨੇ ਮਹਿਲ ਹੈ ਬਣਾਤੇ ਸਾਡੇ ਜੋੜ ਜੋੜ ਤੀਲੇ। ਰੁੱਖ ਮੋੜਿਆ ਸੀ ਜਿਹਨੇ ਵਗਦੇ।
ਗੁਰੂ ਰਾਸ਼ਟਰਪਿਤਾ ਜੋਤੀਰਾਓ ਫੂਲੇ ਜੀ ਦੇ ਜਨਮ ਦਿਨ ਦੇ ਸਬੰਧ ਵਿੱਚ ਫਗਵਾੜਾ ਵਿਖੇ ਅੰਬੇਡਕਰ ਸੈਨਾ ਮੂਲਨਿਵਾਸੀ ਵੱਲੋਂ ਅਤੇ ਸਮੂਹ ਸਮਾਜ ਵੱਲੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੇ ਰਾਸ਼ਟਰਪਿਤਾ ਜੋਤੀਰਾਓ ਫੂਲੇ ਜੀ ਦੀ ਸ਼ੋਭਾ ਯਾਤਰਾ ਕੱਢੀ ਗਈ ਅਤੇ ਬੜਾ ਵੱਡਾ ਹੁੰਗਾਰਾ ਮਿਲਿਆ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਮਾਜ ਆਪਣੇ ਮਹਾਂਪੁਰਸ਼ਾਂ ਦੇ ਪੂਰਨਿਆਂ ਤੇ ਚੱਲ ਰਿਹਾ ਤੇ ਜਿਹੜਿਆਂ ਨੇ ਬਾਬਾ ਸਾਹਿਬ ਦੇ ਸੰਘਰਸ਼ ਤੋਂ ਫਾਇਦਾ ਲਿਆ, ਉਹ ਅੱਜ ਵੀ ਆਪਣੇ ਘਰਾਂ 'ਚ ਬਹਿੰਦੇ ਆ। ਸੋ ਸਾਨੂੰ ਏਦਾਂ ਚਾਹੀਦਾ ਕਿ ਜਿਨ੍ਹਾਂ ਨੇ ਫਾਇਦਾ ਲਿਆ, ਉਹਨਾਂ ਨੂੰ ਫਾਇਦਾ ਦੇਣਾ ਵੀ ਚਾਹੀਦਾ ਸਮਾਜ ਨੂੰ। ਸੋ ਸਾਡੀ ਬੇਨਤੀ ਹੈ ਕਿ ਵੱਧ ਤੋਂ ਵੱਧ ਗਿਆਰਾਂ ਚੌਦਾਂ ਅਪ੍ਰੈਲ ਨੂੰ ਵੀ ਪਹੁੰਚੋ, ਕਿਉਂਕਿ ਸੱਤ ਤਰੀਕ ਨੂੰ ਬਾਬਾ ਸਾਹਿਬ ਦੇ ਜੀਵਨ ਤੇ ਪੇਪਰ ਲਿਆ ਸੀ, ਉਹਦਾ ਜਿਹੜੇ ਪਹਿਲੇ, ਦੂਜੇ, ਤੀਜੇ ਨੰਬਰ ਤੇ ਬੱਚੇ ਆਉਣਗੇ। ਚੌਦਾਂ ਤਰੀਕ ਦਿਨ ਐਤਵਾਰ ਨੂੰ ਡਾਕਟਰ ਅੰਬੇਡਕਰ ਪਾਰਕ, ਗੁਰੂ ਹਰਗੋਬਿੰਦ ਨਗਰ ਫਗਵਾੜਾ ਵਿਖੇ ਰਾਤ ਦਾ ਪ੍ਰੋਗਰਾਮ ਹੈ ਤੇ ਉੱਥੇ ਸਨਮਾਨ ਕੀਤਾ ਜਾਵੇਗਾ। ਸੋ ਸਭ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਸ਼ੋਭਾ ਯਾਤਰਾ ਨੂੰ ਕਾਮਯਾਬ ਕਰਨ ਦੇ ਵਿੱਚ ਤਨੋਂ ਮਨੋਂ ਧਨੋਂ ਸਾਥ ਦਿੱਤਾ। ਜੈ ਭੀਮ, ਜੈ ਭਾਰਤ।
ਹਾਂਜੀ, ਬੋਲੋ ਜੀ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਨ ਤੇ ਅੱਜ ਸਮੁੱਚੇ ਫਗਵਾੜਾ ਨਿਵਾਸੀਆਂ ਵੱਲੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਆਪ ਸਭ ਨੂੰ ਲੱਖ ਲੱਖ ਵਧਾਈਆਂ ਔਰ ਸਾਨੂੰ ਸਾਰਿਆਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਰਲ ਮਿਲ ਕੇ ਮਨਾਉਣਾ ਚਾਹੀਦਾ ਹੈ। ਅੱਜ ਦੇ ਦਿਨ ਹੀ ਗਿਆਰਾਂ ਅਪ੍ਰੈਲ ਨੂੰ ਜੋਤੀ ਰਾਏ ਫੂਲੇ ਜੀ ਦਾ ਵੀ ਜਨਮ ਦਿਹਾੜਾ ਹੈ। ਦੋਨਾਂ ਮਹਾਂਪੁਰਸ਼ਾਂ ਨੂੰ ਸਮਰਪਿਤ ਇਹ ਸਾਂਝੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸਮੁੱਚੇ ਸੰਸਾਰ ਨੂੰ ਜੈ ਭੀਮ, ਜੈ ਭਾਰਤ।
ਜੈ ਗੁਰਦੇਵ, ਜੈ ਭੀਮ। ਆਪ ਸਭ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਬਾਬਾ ਸਾਹਿਬ ਨੇ ਸਮੁੱਚੀ ਮਾਨਵਤਾ ਨੂੰ ਹੱਕ ਸੱਚ ਦਾ, ਆਪਸੀ ਭਾਈਚਾਰਕ ਸਾਂਝ ਦਾ ਉਪਦੇਸ਼ ਦਿੱਤਾ। ਉਹਨਾਂ ਦਾ ਮੈਸੇਜ ਪੜ੍ਹੋ, ਲਿਖੋ, ਸੰਘਰਸ਼ ਕਰੋ। ਇਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਦੇ ਹੋਏ ਸਤਿਗੁਰ ਸਤਿਗੁਰੂ ਰਵਿਦਾਸ ਮਹਾਰਾਜ ਤੇ ਸਾਡੇ ਕ੍ਰਾਂਤੀਕਾਰੀ ਰਹਿਬਰ ਬਾਬਾ ਸਾਹਿਬ ਬਾਰੇ ਜਿੰਨਾ ਵੀ ਆਪਣੇ ਬੱਚਿਆਂ ਨੂੰ, ਸਮਾਜ ਨੂੰ ਗਿਆਨ ਦੇ ਸਕੀਏ ਤੇ ਓਨਾ ਹੀ ਸਾਡਾ ਸਾਡੇ ਸਮਾਜ ਦਾ ਭਲਾ ਹੋਵੇਗਾ। ਇੱਕ ਵਾਰੀ ਫਿਰ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਬਾਬਾ ਸਾਹਿਬ ਜੀ ਦੇ ਪ੍ਰਕਾਸ਼ ਜਨਮ ਦਿਨ ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ।
ਸੀ ਬਾਤ, ਦੁੱਖਾਂ ਦੀ ਸੀ ਕਾਲੀ ਰਾਤ। ਹੋਇਆ ਉਪਕਾਰ।
ਭੀਮ ਵਿਦਵਾਨ ਦਾ। ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ, ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ, ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ। ਇਹ ਤੇ ਉਹਨੂੰ ਹੀ ਪਤਾ ਸੀ ਕਿਵੇਂ ਕੀਤੇ ਸੀ ਵਸੀਲੇ, ਉਹਨੇ ਮਹਿਲ ਹੈ ਬਣਾਤੇ ਸਾਡੇ ਜੋੜ ਜੋੜ ਤੀਲੇ। ਰੁੱਖ ਮੋੜਿਆ ਸੀ ਜਿਹਨੇ ਵਗਦੇ ਤੂਫਾਨ ਦਾ। ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ, ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ, ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ। ਮਨੂਵਾਦੀਆਂ ਦੀ ਗੱਲੇ ਨਹੀਂ ਕੱਢ ਦਿੱਤੀ ਲੰਬ, ਜਿਹਨੇ ਹੌਸਲੇ ਬਣਾ ਕੇ ਰੱਖ ਦਿੱਤੇ ਸਾਡੇ ਬੰਬ। ਤਾਈਓ ਡਰ ਨਹੀਂ ਉਹ ਸਾਨੂੰ ਕਿਸੇ ਖੱਬੀ ਖਾਨ ਦਾ। ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ, ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ, ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ। ਬੂਟਾ ਮੰਡੀ ਵਾਲਿਆ ਹੈ ਕੀਤਾ ਹੱਲ ਮਸਲਾ, ਝਾਤ ਮਾਰਦਾ ਸਹੀ ਵੇ ਤੂੰ ਵੀ ਲਾਡੀ ਜਸਲਾ। ਪੰਨਾ ਕੱਲਾ ਕੱਲਾ ਫੋਲ ਦੇਖ ਸੰਵਿਧਾਨ ਦਾ। ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ, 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 ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ। ਆਉਂਦੇ ਨਾ ਜੇ ਭੀਮ ਸਾਨੂੰ ਕੌਣ ਜਾਣਦਾ, ਆਉਂਦੇ ਨਾ ਜੇ ਭੀਮ ਸਾਨੂੰ ਕੌਣ ਜਾਣਦਾ, ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ। ਸੀ ਬਾਤ ਦੁੱਖਾਂ ਦੀ ਸੀ ਕਾਲੀ ਰਾਤ, ਹੋਇਆ ਉਪਕਾਰ ਸਾਡੇ ਭੀਮ ਵਿਦਵਾਨ ਦਾ। ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ, ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ, ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ। ਇਹ ਤੇ ਉਹਨੂੰ ਹੀ ਪਤਾ ਸੀ ਮੈਂ ਕੀਤੇ ਸੀ ਵਸੀਲੇ, ਉਹਨੇ ਮਹਿਲ ਹੈ ਬਣਾਤੇ ਸਾਡੇ ਜੋੜ ਜੋੜ ਤੀਲੇ। ਰੁੱਖ ਮੋੜਿਆ ਸੀ ਜਿਹਨੇ ਵਗਦੇ ਤੂਫਾਨ ਦਾ। ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ, ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ, ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ। ਮਨੂਵਾਦੀਆਂ ਦੀ ਗੱਲੇ ਨਹੀਂ ਕੱਢ ਦਿੱਤੀ ਲੰਬ, ਜਿਹਨੇ ਹੌਸਲੇ ਬਣਾ ਕੇ ਰੱਖ ਦਿੱਤੇ ਸਾਡੇ ਬੰਬ। ਤਾਈਓ ਡਰ ਨਹੀਂ ਉਹ ਸਾਨੂੰ ਕਿਸੇ ਖੱਬੀ ਖਾਨ ਦਾ। ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ, ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ, ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ। ਬੂਟਾ ਮੰਡੀ ਵਾਲਿਆ ਹੈ ਕੀਤਾ ਹੱਲ ਮਸਲਾ, ਝਾਤ ਮਾਰਦਾ ਸਹੀ ਵੇ ਤੂੰ ਵੀ ਲਾਡੀ ਜਸਲਾ। ਪੰਨਾ ਕੱਲਾ ਕੱਲਾ ਫੋਲ ਦੇਖ ਸੰਵਿਧਾਨ ਦਾ। ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ, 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 ਕੌਣ ਜਾਣਦਾ ਸੀ ਸਾਨੂੰ, ਕੌਣ ਜਾਣਦਾ। ਆਉਂਦੇ ਨਾ ਜੇ ਭੀਮ ਸਾਨੂੰ ਕੌਣ ਜਾਣਦਾ, ਆਉਂਦੇ ਨਾ ਜੇ ਭੀਮ ਸਾਨੂੰ ਕੌਣ ਜਾਣਦਾ, ਕੌਣ ਜਾਣਦਾ ਸੀ ਸਾਨੂੰ।